ਕੀ ਸੱਚਮੁੱਚ ਅਸੀਂ ਉਹਨਾਂ ਚੀਜ਼ਾਂ ਨਾਲ ਦਿਲ ਤੋਂ, ਭਾਵਨਾ ਨਾਲ, ਦ੍ਰਿੜਤਾ ਨਾਲ ਜੁੜੇ ਹੁੰਦੇ ਹਾਂ ਜਿਨ੍ਹਾਂ ਚੀਜ਼ਾਂ ਨੂੰ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਹਾਂ? ਇਹ ਜੁੜਾਵ, ਇਹ ਭਾਵਨਾ ਇੱਕ ਸਾਧਨ ਹੈ ਉਹਨਾਂ ਚੀਜ਼ਾਂ ਨੂੰ ਪ੍ਰਾਪਤ ਕਰਨ ਦਾ ਜੋ ਚੀਜ਼ਾਂ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਹਾਂ। ਭਾਵ ਇਹ ਹੈ ਕਿ ਸਾਡੀ ਇਹ ਭਾਵਨਾ, ਸਾਡਾ ਇਹ ਜੁੜਾਵ ਹੀ ਉਹਨਾਂ ਚੀਜ਼ਾਂ ਨੂੰ ਆਕਰਸ਼ਿਤ ਕਰਦਾ ਹੈ ਅਤੇ ਜੇਕਰ ਇਹ ਜੁੜਾਵ ਨਾ ਹੋਵੇ, ਅਸੀਂ ਉੱਪਰੋਂ ਉੱਪਰੋਂ ਕਿਸੇ ਚੀਜ਼ ਨੂੰ ਸੋਚਦੇ ਹੋਈਏ ਕਿ ਅਸੀਂ ਇਹ ਪ੍ਰਾਪਤ ਕਰਨਾ ਚਾਹੁੰਦੇ ਹਾਂ, ਉਹ ਪ੍ਰਾਪਤ ਕਰਨਾ ਚਾਹੁੰਦੇ ਹਾਂ, ਅਤੇ ਅੰਦਰੋਂ ਮਨ ਦੇ ਵਿੱਚ ਸਾਡੇ ਅੰਦਰ ਇਹ ਫੀਲਿੰਗ ਨਾ ਹੋਵੇ ਕਿ ਉਹ ਚੀਜ਼ ਸਾਡੀ ਹੈ, ਸਾਡੀ ਹੋ ਜਾਵੇਗੀ, ਜਾਂ ਅਸੀਂ ਉਸ ਚੀਜ਼ ਨੂੰ ਪ੍ਰਾਪਤ ਕਰ ਲਵਾਂਗੇ, ਜਾਂ ਸਾਡੇ ਅੰਦਰ ਉਨੀ ਸ਼ਕਤੀ ਹੈ, ਉਨੀ ਕੈਪੇਬਿਲਿਟੀ ਹੈ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਪ੍ਰਾਪਤ ਕਰ ਲਵਾਂਗੇ। ਜੇਕਰ ਸਾਡੇ ਅੰਦਰ ਇਸ ਤਰ੍ਹਾਂ ਨਹੀਂ ਹੈ ਤਾਂ ਫਿਰ ਉਹ ਚੀਜ਼ ਪ੍ਰਾਪਤ ਕਰਨ ਦੇ ਵਿੱਚ ਬਹੁਤ ਮੁਸ਼ਕਿਲ ਆਉਂਦੀ ਔਰ ਕਿਤੇ ਨਾ ਕਿਤੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਉਹਨਾਂ ਚੀਜ਼ਾਂ ਨੂੰ ਅਸੀਂ ਪ੍ਰਾਪਤ ਕਰਨ ਦੇ ਵਿੱਚ ਅਸਮਰਥ ਹੁੰਦੇ। ਇਹਨਾਂ ਸਾਰੀਆਂ ਚੀਜ਼ਾਂ ਦੇ ਪਿੱਛੇ ਇੱਕ ਚੀਜ਼ ਕੰਮ ਕਰਦੀ ਹੈ, ਉਹ ਹੈ ਸਾਡੇ ਵਿਚਾਰ। ਸਾਡੇ ਵਿਚਾਰ ਜੇਕਰ ਕਿਸੇ ਚੀਜ਼ ਨੂੰ ਲੈ ਕੇ ਨਕਾਰਾਤਮਕ ਹਨ ਤਾਂ ਨਿਸ਼ਚਿਤ ਹੀ ਉਹ ਚੀਜ਼ ਸਾਨੂੰ ਪ੍ਰਾਪਤ ਨਹੀਂ ਹੋਵੇਗੀ ਜਿਸ ਨੂੰ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਹਾਂ। ਦੂਜੇ ਪਾਸੇ ਜੇ ਸਾਡੇ ਵਿਚਾਰ ਸਕਾਰਾਤਮਕ ਹਨ ਤਾਂ ਉਹ ਚੀਜ਼ ਭਾਵੇਂ ਕਿਸੇ ਵੀ ਤਰ੍ਹਾਂ ਦੀ ਹੋਵੇ, ਉਹ ਚੀਜ਼ ਸਾਨੂੰ ਜ਼ਰੂਰ ਮਿਲ ਜਾਂਦੀ। ਇਸ ਲਈ ਸਾਨੂੰ ਸਭ ਤੋਂ ਪਹਿਲਾਂ ਇਹੋ ਚੀਜ਼ ਬਦਲਣ ਦੀ ਲੋੜ ਹੈ ਕਿ ਜੋ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਹਾਂ ਉਸ ਚੀਜ਼ ਦੇ ਨਾਲ ਅਸੀਂ ਜੁੜਾਵ ਪੈਦਾ ਕਰੀਏ, ਭਾਵਨਾ ਲੈ ਕੇ ਆਈਏ ਮਨ ਦੇ ਵਿੱਚ, ਭਾਵਨਾਤਮਕ ਤੌਰ ਤੇ ਉਹਦੇ ਨਾਲ ਜੁੜੀਏ, ਉਸ ਨੂੰ ਫੀਲ ਕਰੀਏ, ਉਸ ਨੂੰ ਮਹਿਸੂਸ ਕਰੀਏ। ਮੰਨ ਲਓ ਉਦਾਹਰਣ ਦੇ ਤੌਰ ਤੇ ਕੋਈ ਵਿਅਕਤੀ ਕੋਈ ਕਾਰ ਖਰੀਦਣਾ ਚਾਹੁੰਦਾ ਹੈ ਤਾਂ ਉਹ ਉੱਪਰੋਂ ਤਾਂ ਚਾਹੁੰਦਾ ਹੈ ਕਿ ਉਹ ਕਾਰ ਖਰੀਦੇ, ਪਰ ਉਹਦੇ ਮਨ ਦੇ ਵਿੱਚ ਕਾਰ ਨੂੰ ਲੈ ਕੇ ਹਲੇ ਡਾਊਟ ਹੈ, ਨਕਾਰਾਤਮਕ ਵਿਚਾਰ ਨੇ ਕਿ ਪਤਾ ਨਹੀਂ ਕਦੋਂ ਆਏਗੀ, ਬਹੁਤ ਟਾਈਮ ਲੱਗ ਜਾਏਗਾ ਜਾਂ ਬਹੁਤ ਪੈਸੇ ਲੱਗਦੇ ਨੇ। ਇਹੋ ਜਿਹੀਆਂ ਚੀਜ਼ਾਂ ਜਦੋਂ ਉਸਦੇ ਮਨ ਦੇ ਵਿੱਚ ਚੱਲਦੀਆਂ ਨੇ ਤਾਂ ਉਸ ਨੂੰ ਹੋਰ ਵੀ ਸੱਚੀ ਮੁੱਚੀ ਮੁਸ਼ਕਲਾਂ ਉਹਦੇ ਸਾਹਮਣੇ ਆਉਂਦੀਆਂ ਨੇ।
ਪਰ ਜੇਕਰ ਉਹਦੇ ਅੰਦਰ ਉਸ ਚੀਜ਼ ਨੂੰ ਲੈ ਕੇ, ਉਸ ਕਾਰ ਨੂੰ ਲੈ ਕੇ ਭਾਵਨਾ ਜੁੜੀ ਹੋਵੇ, ਤਾਂ ਭਾਵੇਂ ਕੋਈ ਵੀ ਮੁਸ਼ਕਿਲ ਆਵੇ, ਉਹ ਉਸ ਕਾਰ ਨੂੰ ਜ਼ਰੂਰ ਪ੍ਰਾਪਤ ਕਰ ਲਵੇਗਾ। ਔਰ ਭਾਵਨਾ ਜੋੜਨ ਦੇ ਲਈ ਕੀ ਕਰਨਾ ਪਵੇਗਾ? ਉਸ ਕਾਰ ਨੂੰ ਉਹ ਵਿਅਕਤੀ ਟੱਚ ਕਰਕੇ ਦੇਖੇ, ਛੂ ਕੇ ਦੇਖੇ, ਮਹਿਸੂਸ ਕਰੇ, ਉਸ ਦੇ ਅੰਦਰ ਬੈਠ ਕੇ ਡਰਾਈਵ ਲਵੇ ਔਰ ਉਸ ਕਾਰ ਦੀ ਆਵਾਜ਼ ਨੂੰ ਸੁਣੇ, ਉਸ ਦੇ ਹਾਰਨ ਨੂੰ ਸੁਣ ਕੇ ਦੇਖੇ, ਉਹਦੀਆਂ ਲਾਈਟਾਂ ਨੂੰ ਮਹਿਸੂਸ ਕਰੇ। ਇਸ ਤਰ੍ਹਾਂ ਕਰਨ ਨਾਲ ਉਸ ਦੀ ਭਾਵਨਾ ਜੁੜੇਗੀ ਔਰ ਜਦੋਂ ਭਾਵਨਾ ਜੁੜੇਗੀ ਤਾਂ ਫਿਰ ਉਹ ਉਸ ਕਾਰ ਨੂੰ ਪ੍ਰਾਪਤ ਕਰਨ ਦੇ ਲਈ ਇਨਸਾਨ ਆਪਣੇ ਆਪ ਹੀ ਉਸ ਰਸਤੇ ਤੇ ਚੱਲ ਪਵੇਗਾ, ਓਨੀ ਮਿਹਨਤ ਕਰਨੀ ਸ਼ੁਰੂ ਕਰ ਦੇਵੇਗਾ, ਓਨਾ ਕੰਮ ਕਰਨਾ ਸ਼ੁਰੂ ਕਰ ਦੇਵੇਗਾ ਜਿੰਨਾ ਕਿ ਉਸ ਕਾਰ ਨੂੰ ਪ੍ਰਾਪਤ ਕਰਨ ਦੇ ਲਈ ਜ਼ਰੂਰੀ ਹੈ। Thank you so much.